ਇਸ ਵੇਲੇ ਕੇਂਦਰ ਦੀ BJP ਸਰਕਾਰ ਦੇ ਵੱਲੋਂ ਵਕਫ Bill ਨੂੰ ਪਾਸ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਇਸ ਐਕਟ ਤੋਂ ਬਾਅਦ ਹੁਣ ਮੁਸਲਿਮ ਭਾਈਚਾਰੇ ਦਾ ਗੁੱਸਾ ਸੱਤਵੇਂ ਅਸਮਾਨ ਤੇ ਪਹੁੰਚ ਗਿਆ, ਜਿਸ ਦੇ ਚੱਲਦਿਆਂ ਬੀਤੇ ਦਿਨੀ ਸ਼ਹਿਰ ਮਲੇਰਕੋਟਲਾ ਦੇ ਵਿੱਚ ਕੇਂਦਰ ਦੀ BJP ਸਰਕਾਰ ਦੇ ਖਿਲਾਫ ਇੱਕ ਵੱਡਾ ਰੋਸ ਮੁਜ਼ਾਹਰਾ ਮੁਸਲਿਮ ਭਾਈਚਾਰੇ ਦੇ ਵੱਲੋਂ ਕੀਤਾ ਗਿਆ, ਜਿਸ ਵਿੱਚ ਨਾ ਸਿਰਫ ਮੁਸਲਿਮ ਭਾਈਚਾਰਾ ਸਗੋਂ ਸਿੱਖ ਭਾਈਚਾਰਾ ਤੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਆਗੂਆਂ ਨੇ ਵੀ ਸ਼ਿਰਕਤ ਕੀਤੀ। ਇਸ ਮੌਕੇ ਤੇ ਸਮੂਹ ਮਲੇਰਕੋਟਲਾ ਦੀ ਲੀਡਰਸ਼ਿਪ ਆਪਣੇ ਰਾਜਨੀਤਿਕ ਮੁਫਾਦ ਛੱਡ ਕੇ ਇੱਕ ਮੰਚ ਦੇ ਉੱਤੇ ਨਜ਼ਰ ਆਏ। ਉੱਥੇ ਹੀ ਆਮ ਆਦਮੀ ਪਾਰਟੀ ਦੇ ਅਮਰਗੜ੍ਹ ਤੋਂ ਐਮਐਲਏ ਪ੍ਰੋਫੈਸਰ ਜਸਵੰਤ ਸਿੰਘ ਗੱਜਣ ਮਾਜਰਾ ਨੇ ਡਟ ਕੇ ਮੁਸਲਮਾਨਾਂ ਦੀ ਹਿਮਾਇਤ ਕਰਨ ਦਾ ਵੀ ਐਲਾਨ ਕੀਤਾ।
ਇਹ ਮੁਸਲਮਾਨਾਂ 'ਚ ਇਕੱਲਿਆਂ 'ਚ ਗੁੱਸਾ ਥੋੜ੍ਹੋ ਆ, ਘੱਟ ਗਿਣਤੀਆਂ ਸਾਰੀਆਂ 'ਚ ਆ, ਕਿਉਂਕਿ ਹਿੰਦੁਸਤਾਨ ਦੇ ਵਿੱਚ ਜਿਹੜੇ ਵੀ ਇਹੋ ਜਿਹੇ ਕਾਨੂੰਨ ਬਣਦੇ ਨੇ, ਇਹਨਾਂ ਦੇ ਉੱਤੇ ਹੱਕ ਸਾਰੇ ਜਿੰਨੇ ਵੀ ਘੱਟ ਗਿਣਤੀ ਨੇ ਉਹਨਾਂ ਦੇ ਮਾਰੇ ਜਾ ਰਹੇ ਨੇ। ਤੇ ਤੁਸੀਂ ਸਾਡੀ ਸ਼੍ਰੋਮਣੀ ਕਮੇਟੀ ਨੂੰ ਦਾ ਚੀਰਫਾੜ ਕਰਤਾ, ਹਰਿਆਣਾ ਅਲੱਗ ਕਰ ਦਿੱਤੀ ਤੇ ਹਜੂਰ ਸਾਹਿਬ ਦਾ ਬੋਰਡ ਅਲੱਗ ਬਣਾ ਲਿਆ ਤੇ ਪਾਕਿਸਤਾਨ ਦਾ ਪਟਨਾ ਸਾਹਿਬ ਦਾ ਬੋਰਡ ਅਲੱਗ ਕਰ ਲਿਆ। ਤੇ ਉਹ ਤੋਂ ਬਿਨਾਂ ਬਹੁਤ ਘਟਨਾਵਾਂ ਨੇ ਜਿਹੜੀਆਂ ਕਿ ਇਹ ਇੱਕ ਹੁਕਮਰਾਨ ਜਿਹੜਾ ਕਿ ਦੇਸ਼ ਦੇ ਵਿੱਚ ਬਹੁਗਿਣਤੀ ਦੇ ਨਾਂ ਤੇ ਰਾਜ ਕਰਨ ਦਾ ਯਤਨ ਕਰਦਾ, ਇਹ ਸੰਵਿਧਾਨ ਦੀ ਇਹਦੇ ਵਿੱਚ ਥਾਂ ਨਹੀਂ ਹੈਗੀ। ਇਹ ਸੰਵਿਧਾਨ ਦੀ ਮੁੱਖ ਉਲੰਘਣਾ, ਕਿਉਂਕਿ ਜਿਹੜਾ ਵਕਫ ਬੋਰਡ ਆ ਉਹ ਮੈਂ ਸਮਝਦਾ ਵੀ ਉਹ ਕੰਮ ਕੀ ਕਰਦਾ, ਪਹਿਲਾਂ ਉਹਦੀ ਨੇਚਰ ਤਾਂ ਦੇਖੋ। ਬਜ਼ੁਰਗਾਂ ਨੂੰ ਪੈਨਸ਼ਨ ਲਾਉਂਦਾ, ਵਿਧਵਾ ਨੂੰ ਪੈਨਸ਼ਨ ਲਾਉਂਦਾ, ਉਹ ਦਰਗਾਹਾਂ ਦੇ ਵਿੱਚ ਸੇਵਾ ਕਰਦਾ, ਉਹ ਗਰੀਬ ਲੋਕਾਂ ਨੂੰ ਘਰ ਬਣਾ ਕੇ ਦਿੰਦਾ, ਉਹ ਕਿੰਨੇ ਵੱਖ-ਵੱਖ ਮਸਜਿਦਾਂ ਦੇ ਵਿੱਚ, ਮਦਰਸਿਆਂ ਦੇ ਵਿੱਚ ਵਿੱਦਿਆ ਦਿੰਦਾ, ਉਹ ਹਰ ਖੇਤਰ 'ਚ ਸਮਾਜ ਦੀ ਸੇਵਾ ਕਰਦਾ। ਸਰਕਾਰ ਨੇ ਵੀ ਇਹੀ ਕੰਮ ਕਰਨਾ ਹੁੰਦਾ। ਜੇ ਉਹਨਾਂ ਨੇ ਇਹਨਾਂ ਦੀਆਂ ਜਾਇਦਾਦਾਂ ਲੈਣੀਆਂ ਨੇ, ਫਿਰ ਉਹਨਾਂ ਕੋਲੇ ਪਹਿਲਾਂ ਅਦਾਰੇ ਥੋੜ੍ਹੇ ਨੇ। ਜੇ ਇੱਕ ਅਦਾਰੇ ਦੀ ਨਿੱਜੀ ਪ੍ਰਾਪਰਟੀ ਦੇ ਉੱਤੇ, ਜਿਹੜੀ ਕਿ ਇੱਕ ਧਰਮ ਨਾਲ ਜੁੜੀ ਵੀ ਆ, ਤੇ ਉਹਦੇ ਉੱਤੇ ਇੱਕ ਡੀਸੀ ਦਾ ਕੰਟਰੋਲ ਕਰਨਾ ਸੋਚਦੇ ਨੇ, ਮੈਂ ਸਮਝਦਾ ਇਹ ਇੱਕ ਬਹੁਤ ਵੱਡਾ ਹਮਲਾ, ਇਹ ਹਿੰਦੁਸਤਾਨ ਦੇ ਭਵਿੱਖ ਲਈ ਵੀ ਇਹ ਚੰਗਾ ਨਹੀਂ ਹੈਗਾ।
ਅੱਛਾ, ਆਮ ਆਦਮੀ ਪਾਰਟੀ ਦਾ ਕੀ ਸਟੈਂਡ ਆ? ਤੁਹਾਡੀ ਆਪਸ 'ਚ ਗੱਲ ਹੁੰਦੀ ਹੋਏਗੀ?
ਨਾ, ਬਿਲਕੁਲ, ਜਿਹੜਾ ਵੀ ਘੱਟ ਗਿਣਤੀਆਂ ਨਾਲ ਕੋਈ ਵੀ, ਚਾਹੇ ਐਸਸੀ ਹੋਣ, ਚਾਹੇ ਬੀਸੀ ਹੋਣ, ਚਾਹੇ ਸਿੱਖ ਹੋਣ, ਚਾਹੇ ਬੋਧੀ ਹੋਣ, ਚਾਹੇ ਜੈਨੀ ਹੋਣ, ਅਸੀਂ ਉਹਨਾਂ ਦੇ ਸਾਰਿਆਂ ਦੇ ਹੱਕਾਂ ਨਾਲ ਖੜ੍ਹਦੇ ਹਾਂ। ਮੁਸਲਮਾਨ ਭਰਾ ਤਾਂ ਬਹੁਤ ਵੱਡੀ ਗਿਣਤੀ 'ਚ ਨੇ, ਅਸੀਂ ਉਹਨਾਂ ਦੇ ਹੱਕ ਨਾਲ ਕਿਉਂ ਨਹੀਂ ਖੜਾਂਗੇ? ਕਿਉਂਕਿ ਇਹ ਜਿਹੜਾ ਸਮਾਜ ਦੀ ਸੇਵਾ ਹੁੰਦੀ ਆ, ਵੀ ਇੱਦਾਂ ਥੋੜ੍ਹਾ ਹੁੰਦੀ ਆ ਵੀ ਉਹ ਅਗਲਾ ਕਦੇ ਘਰ ਦੀ ਕਰਦਾ। ਜਿਹੜਾ ਕੋਈ ਸੇਵਾ ਕਰਦਾ, ਜਿਹੜਾ ਕੋਈ ਦੁਸ਼ਮਣ ਵੀ ਕਰੇ, ਅਸੀਂ ਉਹਦੀ ਵੀ ਸਪੋਰਟ ਕਰਾਂਗੇ। ਇਹ ਤਾਂ ਫੇਰ ਸਾਡਾ ਭਰਾ। ਅਸੀਂ ਤਾਂ ਉਰੇ ਦੇਖਦੇ ਹਾਂ ਮਲੇਰਕੋਟਲੇ ਦੇ ਵਿੱਚ ਪਿਛਲੇ 50 ਸਾਲਾਂ ਤੋਂ ਹਿੰਦੁਸਤਾਨ ਦੇ 20 ਦੇ ਸ਼ਹਿਰਾਂ ਦੇ ਵਿੱਚ ਦੰਗੇ ਹੋਏ ਹੋਣਗੇ, ਅੱਜ ਤੱਕ ਇੱਥੇ ਹਿੰਦੂ, ਸਿੱਖ, ਮੁਸਲਮਾਨ ਜਿਹੜੀ ਏਕਤਾ ਦਾ ਇੱਕ ਜੱਗ ਵਗਦਾ, ਨਦੀ ਚੱਲਦੀ ਆ, ਕੋਈ ਇਦਾਂ ਦੀ ਨਹੀਂ। ਲੋਕਾਂ ਦੇ ਰਿਸ਼ਤੇ, ਲੋਕਾਂ ਦਾ ਸਮਾਜ ਦਾ ਵਰਤਾਰਾ ਇੰਨਾ ਨਿੱਘਾ ਜਿਹਦੇ ਵਿੱਚ ਸੋਚਿਆ ਵੀ ਨਹੀਂ ਜਾ ਸਕਦਾ। ਜੇ ਸਰਕਾਰਾਂ, ਹੁਕਮਰਾਨਾਂ ਇਦਾਂ ਸੋਚਦੀਆਂ ਨੇ ਤਾਂ ਉਹਨਾਂ ਦੇ ਆਪਦੇ ਦਿਮਾਗ ਤੋਂ ਧੋਣਾ ਚਾਹੀਦਾ, ਦਿਮਾਗ ਦਾ ਆਪਰੇਸ਼ਨ ਹੋਣਾ ਚਾਹੀਦਾ।
ਇਸ ਮੌਕੇ ਤੇ ਕਾਂਗਰਸੀ ਸਾਬਕਾ ਐਮਐਲਏ ਰਜੀਆ ਸੁਲਤਾਨਾ ਦੀ ਧੀ ਬੀਬੀ ਨਿਸ਼ਾਦ ਅਖਤਰ ਨੇ ਜਿੱਥੇ ਆਪਣੇ ਰਾਜਨੀਤਿਕ ਤੋਂ ਉੱਪਰ ਉੱਠ ਕੇ ਇਸ ਐਕਟ ਦੇ ਖਿਲਾਫ ਲੜਨ ਦੀ ਗੱਲ ਕਹੀ, ਉਹਨਾਂ ਕਿਹਾ ਕਿ ਜੇਕਰ ਸਰਕਾਰ ਇਸ ਬਿੱਲ ਨੂੰ ਵਾਪਸ ਨਹੀਂ ਲੈਂਦੀ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਕਾਂਗਰਸ ਵੱਲੋਂ ਵੱਡੇ ਪੱਧਰ ਤੇ ਰੋਸ ਮੁਜ਼ਾਹਰੇ ਉਲੀਕੇ ਜਾਣਗੇ।
ਦੇਖੋ, ਪਹਿਲਾਂ ਤਾਂ ਜਿਹੜੀ ਇਸ ਮੁਲਕ ਦੀ ਸਭ ਤੋਂ ਵੱਡੀ ਅਦਾਲਤ ਹੈ ਸੁਪਰੀਮ ਕੋਰਟ, ਕਾਂਗਰਸ ਪਾਰਟੀ ਨੇ ਵੀ ਉੱਥੇ ਪਟੀਸ਼ਨ ਪਾਇਆ ਹੈ ਔਰ ਮੈਨੂੰ ਉਮੀਦ ਹੈ, ਕਿਉਂਕਿ ਦੇਖੋ ਹੁਣ ਸਾਡੇ ਕੋਲੋਂ ਇੱਕ ਹੀ ਉਮੀਦ ਹੈ, ਬਸ ਇੱਕੋ ਇੱਕ ਵੀ ਸੁਪਰੀਮ ਕੋਰਟ। ਔਰ ਮੈਂ ਉਮੀਦ ਕਰਦੀ ਹਾਂ ਵੀ ਮੁਸਲਮਾਨਾਂ ਦੇ ਹੱਕ ਵਿੱਚ ਫੈਸਲਾ ਆਊਗਾ। ਅਸੀਂ ਸਾਰੇ ਹੀ ਵਕਫ ਬੋਰਡ ਦਾ ਜਿਹੜਾ ਇਹਨਾਂ ਨੇ ਅਮੈਂਡਮੈਂਟ ਹੈ, ਕਾਨੂੰਨ ਬਣਾਇਆ ਹੈ, ਇਸ ਦਾ ਆਪਾਂ ਵਿਰੋਧ ਕਰਦੇ ਹਾਂ। ਇਹ BJP ਵਾਲੇ ਕਹਿੰਦੇ ਨੇ ਵੀ ਇਹ ਸਾਡੇ ਵੈਲਫੇਅਰ ਦੇ ਲਈ ਹੈ। ਇਹ ਵੈਲਫੇਅਰ ਦੇ ਲਈ ਨਹੀਂ ਹੈ, ਇਹ ਸਾਡੇ ਨਾਲ ਜ਼ਿਆਦਤੀ ਕੀਤੀ ਹੈ ਇਹਨਾਂ ਨੇ। ਤਾਂ ਆਪਾਂ ਸਾਰੇ ਵਿਰੋਧ ਕਰ ਰਹੇ ਹਾਂ ਔਰ ਜਿਹੜੇ ਦੂਜੇ ਮਾਈਨੋਰਟੀਜ਼, ਸਾਰੀ ਮਾਈਨੋਰਟੀ ਕਮਿਊਨਿਟੀਜ਼, ਮੈਜੋਰਟੀ ਕਮਿਊਨਿਟੀਜ਼ ਵੀ ਵਿਰੋਧ ਕਰ ਰਹੇ ਹੈ ਇਸ Bill ਦਾ।
ਸੋ ਦੱਸ ਦਈਏ ਕਿ ਮਲੇਰਕੋਟਲਾ ਦੀ ਆਵਾਮ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ ਵਕਫ ਬੋਰਡ Bill ਖਿਲਾਫ ਸੁਪਰੀਮ ਕੋਰਟ ਦੇ ਵਿੱਚ ਜਨਹਿਤ ਪਟੀਸ਼ਨ ਪਾਉਣ ਦੀ ਕਵਾਇਦ ਸ਼ੁਰੂ ਕਰ ਦਿੱਤੀ।